ਹਾਂਜੀ, ਬਹੁਤ ਹੀ ਪਿਆਰੇ ਬੱਚਿਓ, ਮੈਂ ਜਗਜੀਤ, ਲੈਕਚਰਰ ਅੰਗਰੇਜ਼ੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਤੁਹਾਡੇ ਰੂਬਰੂ ਹਾਂ 10ਵੀਂ ਜਮਾਤ ਦਾ welcome life ਵਿਸ਼ੇ ਦੇ ਵਿੱਚੋਂ ਸਿਲੇਬਸ ਅਧੀਨ ਪਾਠ ਵਿਸ਼ਾਲ ਦ੍ਰਿਸ਼ਟੀਕੋਣ ਲੈ ਕੇ। ਸੋ ਜਿਵੇਂ ਤੁਹਾਨੂੰ ਪਤਾ ਹੈ ਕਿ welcome life ਜਾਂ ਸਵਾਗਤ ਜ਼ਿੰਦਗੀ ਇਸ ਚਾਲੂ ਵਿੱਦਿਅਕ ਵਰ੍ਹੇ ਦੌਰਾਨ ਸਾਡੇ ਸਕੂਲ ਸਿੱਖਿਆ ਵਿਭਾਗ ਵੱਲੋਂ ਸਾਡੇ ਸਿਲੇਬਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਨਵਾਂ ਵਿਸ਼ਾ ਹੈ। ਤਾਂ ਕਈ ਦਿਨਾਂ ਤੋਂ ਇਸ ਵਿਸ਼ੇ ਨਾਲ ਸੰਬੰਧਿਤ ਲੈਕਚਰ ਦੂਰਦਰਸ਼ਨ ਰਾਹੀਂ ਤੁਹਾਡੇ ਤੱਕ ਪਹੁੰਚ ਰਹੇ ਹੈ। ਉਮੀਦ ਹੈ ਕਿ ਤੁਸੀਂ ਇਹਨਾਂ ਪਾਠਾਂ ਵਿਚਲਾ ਮੰਤਵ ਜਾਂ ਜੋ ਸੁਨੇਹਾ ਤੁਹਾਡੇ ਤੱਕ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹ ਜ਼ਰੂਰ ਫੋਲੋ ਕਰ ਰਹੇ ਹੋਵੋਗੇ। ਜਿੱਥੇ ਸਵਾਗਤ ਜ਼ਿੰਦਗੀ, welcome life ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕਰਦਾ ਹੈ, ਉੱਥੇ ਇਹ ਵਿਸ਼ਾ ਤੁਹਾਡੇ ਜੀਵਨ ਦੇ ਵਿੱਚ ਨਵੇਂ ਰੰਗ ਭਰਨ ਦੇ ਲਈ ਵੀ ਮਦਦਗਾਰ ਸਾਬਿਤ ਹੋਵੇਗਾ। ਇਸ ਵਿਸ਼ੇ ਦੇ ਨਾਲ ਕੋਸ਼ਿਸ਼ ਕੀਤੀ ਗਈ ਹੈ ਕਿ ਤੁਹਾਡੀ ਸ਼ਖਸੀਅਤ ਦੇ ਹਰੇਕ ਪਹਿਲੂ ਦੇ ਵਿਚਲੇ ਬੇਰੰਗ ਪਾਰਟ ਨੂੰ ਰੰਗਦਾਰ ਬਣਾ ਕੇ ਐਕਟੀਵਿਟੀ ਬੇਸਡ ਵਿਧੀ ਦੇ ਰਾਹੀਂ ਪਾਲਿਸ਼ ਕੀਤਾ ਜਾਵੇ। ਸੋ ਅੱਜ ਦਾ ਜਿਹੜਾ ਵਿਸ਼ਾ ਹੈ ਵਿਸ਼ਾਲ ਦ੍ਰਿਸ਼ਟੀਕੋਣ। ਦ੍ਰਿਸ਼ਟੀਕੋਣ ਕੀ ਹੁੰਦਾ ਹੈ? ਦ੍ਰਿਸ਼ਟੀਕੋਣ ਹੁੰਦਾ ਹੈ ਸਾਡਾ ਰਵੱਈਆ, ਸਾਡਾ ਸੋਚਣ ਦਾ ਢੰਗ। ਤੇ ਵਿਸ਼ਾਲ ਕੀ ਹੁੰਦਾ ਹੈ? ਵਿਸ਼ਾਲ ਹੁੰਦਾ ਹੈ ਖੁੱਲ੍ਹਾ। ਜਦੋਂ ਸਾਡੀ ਸੋਚ ਖੁੱਲ੍ਹੀ ਹੁੰਦੀ ਹੈ, ਅਸੀਂ ਤੰਗ ਸੋਚ ਦੇ ਮਾਲਿਕ ਨਹੀਂ ਹੁੰਦੇ, ਉਹਨੂੰ ਆਪਾਂ ਕਹਿ ਦਿੰਦੇ ਹਾਂ ਵਿਸ਼ਾਲ ਦ੍ਰਿਸ਼ਟੀਕੋਣ। ਤਾਂ ਵਿਸ਼ਾਲ ਦ੍ਰਿਸ਼ਟੀਕੋਣ ਉਹ ਹੁੰਦਾ ਹੈ ਜਿਹਦੇ ਵਿੱਚ ਅਸੀਂ ਆਪਣੀ ਪਰੰਪਰਾਗਤ ਸੋਚ ਤੋਂ ਹਟ ਕੇ ਨਵੇਂ ਪਰਿਵਰਤਨ ਅਪਣਾਉਣ ਯੋਗ ਹੁੰਨੇ ਹਾਂ। ਆਪਾਂ ਨੂੰ ਪਤਾ ਹੈ ਕਿ ਵੀ ਪਰਿਵਰਤਨ ਜਿਹੜਾ ਹੈ ਉਹ ਕੁਦਰਤ ਦਾ ਨਿਯਮ ਹੈ। ਜਿਹੜੀ ਚੀਜ਼ ਇੱਕ ਸਮੇਂ ਦੇ ਵਿੱਚ ਬਹੁਤ ਵਧੀਆ ਸਾਬਿਤ ਹੁੰਦੀ ਹੈ, ਉਹ ਕੁਝ ਸਾਲਾਂ ਬਾਅਦ ਉਹੀ ਸੋਚ ਪੁਰਾਣੀ ਲੱਗਣ ਲੱਗ ਜਾਂਦੀ ਹੈ।
ਜੇ ਤੁਸੀਂ ਸਕੂਲੀ ਸਿੱਖਿਆ ਵੱਲ ਹੀ ਝਾਤੀ ਮਾਰੋ ਤਾਂ ਆਪਾਂ ਕੀ ਦੇਖਦੇ ਹਾਂ? ਅੱਜ ਤੋਂ 15-20 ਸਾਲ ਪਹਿਲਾਂ ਜਿੱਥੇ ਸਾਡਾ ਸਿੱਖਿਆ ਡਿਪਾਰਟਮੈਂਟ ਸੀ ਜਾਂ ਸਾਡੇ ਸਿੱਖਿਆ ਦਾ ਲੈਵਲ ਸੀ, ਜਾਂ ਅਸੀਂ ਕਹਿ ਲਈਏ ਕਿ ਸਾਡੇ ਗਵਰਨਮੈਂਟ ਸਕੂਲਾਂ ਦਾ ਲੈਵਲ ਸੀ, ਤੇ ਅੱਜ ਦੇ ਲੈਵਲ ਦੇ ਹਿਸਾਬ ਨਾਲ ਜਦੋਂ ਕੰਪੇਅਰ ਕਰੀਏ ਤਾਂ ਆਪਾਂ ਕੀ ਦੇਖਦੇ ਹਾਂ ਕਿ there is a drastic change, ਬਹੁਤ ਵੱਡੀ ਪੱਧਰ ਤੇ ਚੇਂਜ ਜਿਹੜਾ ਹੈ ਉਹ ਮਹਿਸੂਸ ਹੋ ਰਿਹਾ ਹੈ। ਪਹਿਲਾਂ ਦਾ ਜ਼ਮਾਨਾ ਟਾਟਾਂ, ਤੱਪੜਾਂ, ਬੋਰੀਆਂ ਤੇ ਬੈਠਣ ਵਾਲਾ ਸੀ, ਲੇਕਿਨ ਅੱਜ ਆਪਣੇ ਕੋਲ ਫਰਨੀਚਰ ਹੈ। ਪਹਿਲਾਂ, ਕੁਝ ਸਾਲ ਪਹਿਲਾਂ ਤੱਕ ਕਦੀ ਆਪਾਂ ਸੋਚ ਵੀ ਨਹੀਂ ਸਕਦੇ ਸੀ ਕਿ ਸਾਡੇ ਗਵਰਨਮੈਂਟ ਸਕੂਲਾਂ ਦੇ ਬੱਚੇ ਕੰਪਿਊਟਰ ਚਲਾਉਣਗੇ ਜਾਂ ਕੰਪਿਊਟਰ ਤੇ ਇੰਨੀ ਮਹਾਰਤ ਹਾਸਲ ਕਰ ਲੈਣਗੇ ਕਿ ਉਹਨਾਂ ਤੱਕ ਔਨਲਾਈਨ ਮਾਧਿਅਮ ਰਾਹੀਂ ਜਿਹੜੇ ਸਟੱਡੀ ਮਟੀਰੀਅਲ ਹੈ ਉਹ ਪਹੁੰਚਾਇਆ ਜਾ ਸਕੇਗਾ। ਇਹ ਸੰਭਵ ਕਿਉਂ ਹੋਇਆ ਹੈ? ਕਿਉਂਕਿ ਅਸੀਂ ਆਪਣਾ ਦ੍ਰਿਸ਼ਟੀਕੋਣ ਜਾਂ ਆਪਣੀ ਸੋਚ ਪਰਿਵਰਤਨ ਮੋਡ ਤੇ ਲਾਈ ਹੋਈ ਹੈ। ਆਪਾਂ ਸਮੇਂ ਦੇ ਨਾਲ-ਨਾਲ ਚੱਲਣਾ ਸਿੱਖਿਆ। ਸਮੇਂ ਦੀ ਮੰਗ ਦੇ ਅਨੁਸਾਰ ਜਦੋਂ ਵੀ ਇਨਸਾਨ ਨਵੀਆਂ ਤਕਨੀਕਾਂ ਜਾਂ ਨਵੇਂ ਦ੍ਰਿਸ਼ਟੀਕੋਣ ਨੂੰ ਸਮਝਣ ਲੱਗ ਜਾਂਦਾ ਹੈ ਤੇ ਉਸ ਨੂੰ ਅਪਣਾਉਣ ਵੀ ਲੱਗ ਜਾਂਦਾ ਹੈ, ਤਾਂ ਉਸ ਦ੍ਰਿਸ਼ਟੀਕੋਣ ਨੂੰ ਆਪਾਂ ਕਹਿ ਦਿੰਦੇ ਹਾਂ ਵਿਸ਼ਾਲ ਦ੍ਰਿਸ਼ਟੀਕੋਣ। ਇਸ ਪਾਠ ਦੇ ਵਿੱਚ ਜਦੋਂ ਕਿਤਾਬ ਦੇ ਵਿੱਚ ਤੁਸੀਂ ਝਾਤੀ ਮਾਰੋਗੇ ਤਾਂ ਮੈਂ ਦੋ ਤਸਵੀਰਾਂ ਦਿੱਤੀਆਂ ਹੋਈਆਂ ਤੇ ਇੱਥੇ ਇੱਕ ਐਕਟੀਵਿਟੀ ਦਿੱਤੀ ਹੋਈ ਹੈ ਦੋਨਾਂ ਤਸਵੀਰਾਂ ਦੇ ਸਾਹਮਣੇ ਕਿ ਇਹ ਤਸਵੀਰ ਆਪਾਂ ਨੂੰ ਕੀ ਦਿਖਾਉਂਦੀ ਹੈ। ਹੁਣ ਦੇਖੋ, ਇੱਕ ਤਸਵੀਰ ਦੇ ਵਿੱਚ ਇਨਸਾਨ ਦੇ ਦਿਮਾਗ ਦੇ ਉੱਪਰ ਤਾਲਾ ਲੱਗਿਆ ਹੋਇਆ ਦਿਖਾਇਆ ਹੈ, ਜਦੋਂ ਕਿ ਦੂਜੇ ਇਨਸਾਨ ਦੇ ਦਿਮਾਗ ਦੇ ਵਿੱਚ ਇੱਕ ਬਲਬ ਜਗਦਾ ਦਿਖਾਇਆ। ਇਹ ਤਾਲਾ ਜਾਂ ਇਹ ਬਲਬ, ਇਹ ਕਿਸ ਗੱਲ ਨੂੰ ਦਰਸਾਉਂਦੇ ਹੈ? ਤਾਲਾ ਲੱਗਣਾ ਮਤਲਬ ਕੋਈ ਚੀਜ਼ ਲੌਕ ਐਂਡ ਕੀ 'ਚ ਹੋਣਾ, ਬੰਦ ਹੋਣਾ, ਤੇ ਬਲਬ ਜਗਣਾ ਮੀਨਸ ਰੋਸ਼ਨ ਹੋ ਜਾਣਾ। ਹੁਣ ਦੇਖੋ, ਜਿਹੜੇ ਇਨਸਾਨ ਦੀ ਸੋਚ ਤੰਗ ਹੁੰਦੀ ਹੈ, ਜਾਂ ਕਹਿ ਲਓ ਕਿ ਜਿਹੜਾ ਇਨਸਾਨ ਪਰਿਵਰਤਨ ਨੂੰ ਅਪਣਾਉਣ ਦੇ ਲਈ ਤਿਆਰ ਨਹੀਂ ਹੁੰਦਾ, ਤਾਂ ਉਹਦੀ ਆਪਾਂ ਸੋਚ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਹਦਾ ਤਾਂ ਦਿਮਾਗ ਬੰਦ ਹੈ, ਦਿਮਾਗ ਤੇ ਤਾਲਾ ਲੱਗਿਆ ਹੋਇਆ ਹੈ। ਦੂਜੇ ਪਾਸੇ ਜਿਹੜਾ ਇਨਸਾਨ ਹਰ ਪਰਿਵਰਤਨ ਦੇ ਨਾਲ ਚੱਲਦਾ ਹੈ, ਆਪਣੇ ਆਪ ਨੂੰ ਹਮੇਸ਼ਾ ਅਪਡੇਟ ਕਰਦਾ ਹੈ, ਜੇ ਕੰਪਿਊਟਰ ਦਾ ਯੁੱਗ ਆਂਦਾ ਹੈ ਤਾਂ ਉਹ ਕੰਪਿਊਟਰ ਸਿੱਖਦਾ ਹੈ, ਜਾਂ ਜਿਹੜੀ ਵੀ ਚੀਜ਼ ਦੀ ਉਸ ਹਾਲਾਤ ਦੇ ਵਿੱਚ ਜ਼ਰੂਰਤ ਹੁੰਦੀ ਹੈ, ਉਹਦੇ ਅਕੋਰਡਿੰਗ ਆਪਣੇ ਆਪ ਨੂੰ ਢਾਲਦਾ ਹੈ, ਤਾਂ ਉਸ ਇਨਸਾਨ ਦਾ ਦਿਮਾਗ ਆਪਾਂ ਰੋਸ਼ਨ ਕਹਿ ਦਿੰਦੇ ਹਾਂ। ਇਸ ਬੰਦੇ ਦਾ ਦਿਮਾਗ ਰੋਸ਼ਨ ਹੈ, ਇਹ ਇਨਸਾਨ ਨਵੇਂ ਪਰਿਵਰਤਨ ਦੇ ਲਈ ਤਿਆਰ ਹੈ। ਇਸੇ ਤਰ੍ਹਾਂ ਇੱਕ ਵਿਸ਼ਾਲ ਦ੍ਰਿਸ਼ਟੀਕੋਣ ਵਾਲਾ ਵਿਅਕਤੀ ਜਾਂ ਖੁੱਲ੍ਹੀ ਸੋਚ ਵਾਲਾ ਵਿਅਕਤੀ ਬਹੁਤ ਹੀ ਮਿਲਣਸਾਰ ਹੁੰਦਾ ਹੈ। ਉਹ ਦੂਜਿਆਂ ਦੇ ਵਿੱਚ ਜਲਦੀ ਘੁਲ ਮਿਲ ਜਾਂਦਾ ਹੈ। ਉਹ ਦੂਜਿਆਂ ਦੇ ਬਿਹੇਵੀਅਰ ਦੇ ਚੰਗੇ ਪੱਖਾਂ ਨੂੰ ਹਮੇਸ਼ਾ ਸਵੀਕਾਰ ਕਰਨ ਲਈ ਤਿਆਰ ਰਹਿੰਦਾ ਹੈ, ਦੂਜਿਆਂ ਤੋਂ ਕੁਛ ਨਾ ਕੁਛ ਸਿੱਖਣ ਲਈ ਤਿਆਰ ਰਹਿੰਦਾ ਹੈ। ਲੇਕਿਨ ਇੱਕ ਤੰਗ ਸੋਚ ਵਾਲਾ ਮਾਲਿਕ, ਜਿਵੇਂ ਮੈਂ ਪਹਿਲਾਂ ਕਿਹਾ, ਉਹਦੇ ਦਿਮਾਗ 'ਚ ਪਹਿਲਾਂ ਹੀ ਹੁੰਦਾ ਕਿ ਮੈਨੂੰ ਤਾਂ ਜੀ ਸਭ ਕੁਝ ਪਹਿਲਾਂ ਹੀ ਪਤਾ ਹੈ। ਇਸ ਕਰਕੇ ਉਹ ਕੁਝ ਵੀ ਨਵਾਂ ਸਿੱਖਣ ਨੂੰ ਤਿਆਰ ਨਹੀਂ ਹੁੰਦਾ। ਅੱਗੇ ਜੇਕਰ ਅਸੀਂ ਤੁਲਨਾ ਕਰੀਏ ਤਾਂ ਇੱਕ ਖੁੱਲ੍ਹੀ ਸੋਚ ਵਾਲਾ ਵਿਅਕਤੀ ਹਮੇਸ਼ਾ ਇਹ ਸੋਚ ਕੇ ਚੱਲਦਾ ਹੈ ਕਿ ਮੈਂ ਸਮਾਜ ਨੂੰ ਨਵੀਆਂ ਬੁਲੰਦੀਆਂ ਤੱਕ ਲੈ ਕੇ ਜਾਣਾ ਹੈ ਜਾਂ ਸਮਾਜ ਦੇ ਵਿੱਚ ਚੱਲ ਰਹੀਆਂ ਕੁਰੀਤੀਆਂ ਨੂੰ ਪੋਜ਼ਿਟਿਵ ਢੰਗ ਦੇ ਨਾਲ ਦੇਖਦੇ ਹੋਏ, ਉਹਨਾਂ ਦਾ ਹੱਲ ਲੱਭਦੇ ਹੋਏ ਸਮਾਜ ਦੀ ਨਵੀਂ ਸਿਰਜਣਾਤਮਕ ਪਰਿਵਰਤਨ ਲਿਆਉਣ ਦੇ ਵਿੱਚ ਮਦਦਗਾਰ ਸਾਬਿਤ ਹੁੰਦਾ ਹੈ। ਜਦੋਂ ਕਿ ਇੱਕ ਤੰਗ ਸੋਚ ਵਾਲਾ ਵਿਅਕਤੀ ਇਹ ਸੋਚ ਕੇ ਬੈਠ ਜਾਂਦਾ ਹੈ ਕਿ ਮੇਰੇ ਇਕੱਲੇ ਦੇ ਕਰਨ ਨਾਲ ਤਾਂ ਕੁਝ ਵੀ ਨਹੀਂ ਹੋਣਾ, ਇਸ ਕਰਕੇ ਉਹ ਜੋ ਵੀ ਪੁਰਾਣੇ ਕੋਈ ਰੀਤੀ ਰਿਵਾਜ ਹੈ, ਕੋਈ ਰਸਮਾਂ ਰਿਵਾਜ ਹੈ, ਉਹ ਸਾਰਿਆਂ ਨੂੰ ਐਜ਼ it is he follow ਕਰਦਾ ਰਹਿੰਦਾ ਹੈ ਤੇ ਆਪਣੇ ਵਿੱਚ ਕੋਈ ਵੀ ਪਰਿਵਰਤਨ ਜਿਹੜਾ ਹੈ ਉਹ ਲਿਆਉਣ ਨੂੰ ਤਿਆਰ ਨਹੀਂ। ਹੁਣ ਇੱਥੇ ਜੇਕਰ ਆਪਾਂ ਗੱਲ ਕਰੀਏ ਡਾਰਵਿਨ ਦੀ ਥਿਊਰੀ ਦੀ, ਡਾਰਵਿਨ ਨਾਮ ਸੁਣਿਆ ਹੋਏਗਾ, ਸਾਇੰਸਦਾਨ। ਡਾਰਵਿਨ ਨੇ ਕਿਹਾ ਸੀ ਕਿ ਜਿਹੜਾ ਵੀ ਇਨਸਾਨ ਇਸ ਦੁਨੀਆ ਦੇ ਵਿੱਚ ਫਿਟ ਰਹਿਣਾ ਚਾਹੁੰਦਾ ਹੈ, ਜਾਂ ਕਹਿ ਲਓ ਕਿ ਇਸ ਦੁਨੀਆ ਦੇ ਵਿੱਚ ਇੰਨਾ ਕੁ ਕੰਪੀਟੀਸ਼ਨ ਹੈ ਕਿ only the fittest can survive. Darwin ਨੇ ਥਿਊਰੀ ਦਿੱਤੀ ਹੈ ਸਰਵਾਈਵਲ ਆਫ the fittest ਦੀ, ਕਿ ਜਿਹੜਾ ਇਨਸਾਨ ਬਦਲਦੇ ਮਾਹੌਲ ਮੁਤਾਬਿਕ ਆਪਣੇ ਆਪ ਨੂੰ ਢਾਲ ਲੈਂਦਾ ਹੈ ਜਾਂ ਆਪਣੇ ਆਪ ਨੂੰ ਤਿਆਰ ਕਰ ਲੈਂਦਾ ਹੈ, ਉਹੀ ਇਨਸਾਨ ਫਿਟੈਸਟ ਹੈ ਤੇ ਉਹੀ ਇਨਸਾਨ ਸਰਵਾਈਵ ਕਰੇਗਾ। ਸੋ ਜੇਕਰ ਆਪਾਂ ਇਹੀ ਥਿਊਰੀ ਮੰਨ ਕੇ ਚੱਲੀਏ ਤਾਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਪਰਿਵਰਤਨ ਦੇ ਨਾਲ ਨਾਲ ਜਿਹੜਾ ਵੀ ਇਨਸਾਨ ਚੱਲਦਾ ਏ, ਸਿਰਫ ਉਹੀ ਅੱਜ ਦੇ ਜ਼ਮਾਨੇ ਦੇ ਵਿੱਚ ਸਫਲ ਹੈ।
ਦੂਜੇ ਇਨਸਾਨ ਨੂੰ ਆਪਾਂ ਕਹਿ ਦਿੰਨੇ ਆ ਕਿ ਇਹ ਪਛੜੀ ਸੋਚ ਦਾ ਮਾਲਿਕ ਹੈ। ਹੁਣ ਇਸ ਚੈਪਟਰ ਦੇ ਵਿੱਚ ਸੈਕਿੰਡ ਐਕਟੀਵਿਟੀ ਮੈਂ ਕੀ ਦਿੱਤੀ ਹੋਈ ਹੈ? ਸੈਕਿੰਡ ਐਕਟੀਵਿਟੀ, ਕੁਝ ਫੇਸਿਸ ਦਿੱਤੇ ਹੋਏ ਹੈ, ਕਾਰਟੂਨ ਫੇਸਿਸ ਦਿੱਤੇ ਹੋਏ ਹੈ, ਉਹਨਾਂ ਦੇ ਉੱਪਰ ਐਕਸਪ੍ਰੈਸ਼ਨ ਦਿੱਤੇ ਹੋਏ ਅਲੱਗ-ਅਲੱਗ, ਕੋਈ ਖੁਸ਼ੀ ਦਾ, ਕੋਈ ਗੁੱਸੇ ਦਾ, ਕੋਈ ਕਿਵੇਂ। ਤੁਸੀਂ ਆਹ ਪਿਕਚਰ ਜਿਹੜੀ ਹੈ ਤੁਹਾਨੂੰ ਡਿਸਪਲੇ ਹੋ ਰਹੀ ਹੈ। ਜਦੋਂ ਤੁਸੀਂ ਇਹ ਪਿਕਚਰ ਦੇਖੋਗੇ ਤਾਂ ਤੁਹਾਨੂੰ ਕੀ ਪਤਾ ਲੱਗਦਾ ਹੈ? ਇੱਕ ਤੰਗ ਸੋਚ ਤੇ ਖੁੱਲੀ ਸੋਚ ਦੇ ਮਾਲਿਕ ਵਿਅਕਤੀ ਦੇ ਐਕਸਪ੍ਰੈਸ਼ਨਸ ਦੇ ਵਿੱਚ ਚੇਂਜ ਜਾਂ ਡਿਫਰੈਂਸ ਇਸ ਚਿੱਤਰ 'ਚ ਦਰਸਾਇਆ ਗਿਆ। ਇਸ ਦੇ ਨਾਲ ਹੀ ਇੱਕ ਡਾਇਗਰਾਮ ਦਿੱਤੀ ਹੋਈ ਹੈ ਜਿਹਦੇ ਵਿੱਚ ਦੋ ਪੰਛੀ ਦਿਖਾਏ ਹੈ, ਦੋ ਅਲੱਗ-ਅਲੱਗ ਡਾਇਗਰਾਮਸ ਹੈ ਐਕਚੁਅਲੀ। ਇੱਕ ਡਾਇਗਰਾਮ ਦੇ ਵਿੱਚ, ਫਸਟ ਪਿਕਚਰ ਦੇ ਵਿੱਚ ਇੱਕ ਪੰਛੀ ਹੈ, ਉਹ ਉੱਚੀ ਖੰਭ, ਪੂਰੇ ਖੰਭ ਖਿਲਾਰ ਕੇ ਪਰਵਾਜ਼ ਭਰ ਰਿਹਾ, ਜਦੋਂ ਕਿ ਦੂਸਰਾ ਪੰਛੀ ਜਿਹੜਾ ਹੈ ਉਹ ਖੁੱਲ ਕੇ ਨਹੀਂ ਉੱਡ ਰਿਹਾ, ਉਹ ਚੁੱਪਚਾਪ ਦੁਬਕ ਕੇ ਬੈਠਿਆ ਹੋਇਆ। ਹੁਣ ਅਸੀਂ ਜੇਕਰ ਗੱਲ ਕਰੀਏ ਇਹਨਾਂ ਕਾਰਟੂਨ ਫੇਸਿਸ ਨੂੰ ਦੇਖ ਕੇ ਤੇ ਇਹ ਦੋ ਪੰਛੀਆਂ ਨੂੰ ਦੇਖ ਕੇ ਆਪਾਂ ਇੱਕ ਤੰਗ ਸੋਚ ਤੇ ਵਿਸ਼ਾਲ ਦ੍ਰਿਸ਼ਟੀਕੋਣ ਵਾਲੇ ਵਿਅਕਤੀ ਦੇ ਵਿੱਚ ਅੰਤਰ ਅਗਰ ਦੇਖਣਾ ਚਾਹੁੰਦੇ ਹਾਂ, ਤਾਂ ਇੱਥੇ ਮੈਂ ਪੁਆਇੰਟਸ ਦਿੱਤੇ ਹੋਏ ਹੈ, 8 ਪੁਆਇੰਟਸ ਦਿੱਤੇ ਹੋਏ ਹੈ। ਇਹਨਾਂ ਪੁਆਇੰਟਸ ਦੇ ਬੇਸ ਤੇ ਜੇਕਰ ਅਸੀਂ ਇਹਨਾਂ ਦੋ ਕਿਸਮ ਦੇ ਇਨਸਾਨਾਂ ਦੀ ਤੁਲਨਾ ਕਰਨੀ ਹੋਵੇ ਤਾਂ ਆਪਾਂ ਨੂੰ ਕੀ ਪਤਾ ਲੱਗਦਾ ਹੈ? ਸਭ ਤੋਂ ਪਹਿਲਾਂ ਫਸਟ ਜਿਹੜਾ ਡਿਫਰੈਂਸ ਹੈ ਇੱਕ ਤੰਗ ਸੋਚ ਤੇ ਖੁੱਲੀ ਸੋਚ ਵਾਲੇ ਇਨਸਾਨ ਦਾ, ਉਹ ਕੀ ਡਿਫਰੈਂਸ ਹੈ? ਜਿਵੇਂ ਮੈਂ ਪਹਿਲਾਂ ਕਿਹਾ ਕਿ ਤੰਗ ਸੋਚ ਵਾਲਾ ਜਿਹੜਾ ਇਨਸਾਨ ਹੈ ਉਹ ਪਰਿਵਰਤਨ ਦੇ ਲਈ ਤਿਆਰ ਨਹੀਂ ਹੁੰਦਾ, ਉਹ ਹਾਲਾਤ ਮੁਤਾਬਿਕ ਆਪਣੇ ਆਪ ਨੂੰ ਬਦਲਣ ਲਈ ਤਿਆਰ ਨਹੀਂ ਹੁੰਦਾ, ਜਦੋਂ ਕਿ ਇੱਕ ਖੁੱਲੀ ਸੋਚ ਵਾਲਾ ਵਿਅਕਤੀ, ਵਿਸ਼ਾਲ ਦ੍ਰਿਸ਼ਟੀਕੋਣ ਵਾਲਾ ਵਿਅਕਤੀ ਉਸੇ ਤਰ੍ਹਾਂ ਹੀ ਪਰਿਵਰਤਨ ਨੂੰ ਸਵੀਕਾਰ ਕਰਦਾ ਹੈ ਜਿਵੇਂ ਕਿ ਇੱਕ ਪੰਛੀ ਆਪਣੇ ਪੂਰੇ ਖੰਭ ਖਿਲਾਰ ਕੇ ਆਕਾਸ਼ ਦੇ ਵਿੱਚ ਆਪਣੀ ਪਰਵਾਜ਼ ਭਰਦਾ ਹੈ। ਦੂਜਾ ਜਿਹੜਾ ਡਿਫਰੈਂਸ ਹੈ ਉਹ ਇਹ ਹੈ ਕਿ ਕ੍ਰਿਟਿਸਿਜ਼ਮ ਦੇ ਲਈ ਕਿੰਨਾ ਕੁ ਰੈਡੀ ਆਪਾਂ, ਕਿਉਂਕਿ ਕੋਈ ਵੀ ਇਨਸਾਨ ਆਪਣੇ ਆਪ ਦੇ ਵਿੱਚ ਸੰਪੂਰਨ ਨਹੀਂ ਹੁੰਦਾ, ਪਰਫੈਕਟ ਨਹੀਂ ਹੁੰਦਾ। ਲੇਕਿਨ ਜਦੋਂ ਕੋਈ ਦੂਜਾ ਵਿਅਕਤੀ ਤੁਹਾਡੀ ਕਿਸੇ ਗੱਲ ਨੂੰ ਕ੍ਰਿਟਿਸਾਈਜ਼ ਕਰਦਾ ਹੈ ਜਾਂ ਆਲੋਚਨਾ ਕਰਦਾ ਹੈ, ਤਾਂ ਤੁਸੀਂ ਉਸ ਆਲੋਚਨਾ ਦੇ ਪ੍ਰਤੀ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਦਿੰਦੇ ਹੋ, ਕਿਸ ਤਰ੍ਹਾਂ ਰਿਐਕਟ ਕਰਦੇ ਹੋ, ਉਹ ਤੁਹਾਡੀ ਸ਼ਖਸੀਅਤ ਤੇ ਨਿਰਭਰ ਕਰਦਾ।
ਇੱਕ ਵਿਸ਼ਾਲ ਦ੍ਰਿਸ਼ਟੀਕੋਣ ਵਾਲਾ ਵਿਅਕਤੀ ਆਪਣੇ ਪ੍ਰਤੀ ਹੋ ਰਹੀ ਆਲੋਚਨਾ ਨੂੰ ਖੁੱਲ੍ਹੇ ਦਿਲ ਨਾਲ ਸਵੀਕਾਰ ਕਰਦਾ ਹੋਇਆ ਆਪਣੇ ਸੁਧਾਰ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਦਾ ਹੈ। ਲੇਕਿਨ ਦੂਜਾ ਵਿਅਕਤੀ, ਤੰਗ ਸੋਚ ਵਾਲਾ ਵਿਅਕਤੀ, ਇਸ ਗੱਲ ਨਾਲ ਹਾਈਪਰ ਹੋ ਜਾਂਦਾ ਹੈ, ਗੁੱਸੇ ਹੋ ਜਾਂਦਾ ਹੈ ਕਿ ਮੇਰੀ ਜੇ ਆਲੋਚਨਾ ਕੀਤੀ ਤੇ ਕੀਤੀ ਕਿਵੇਂ? ਕਿਉਂਕਿ ਤੰਗ ਸੋਚ ਵਾਲਾ ਵਿਅਕਤੀ ਕਦੀ ਵੀ ਆਪਣੇ ਆਪ ਨੂੰ ਇਹ ਮੰਨਣ ਨੂੰ ਤਿਆਰ ਨਹੀਂ ਹੁੰਦਾ ਕਿ ਮੇਰੇ 'ਚ ਵੀ ਕਮੀ ਕੋਈ ਹੋ ਸਕਦੀ ਹੈ। ਤਾਂ ਇਹ ਸੀ ਇੱਕ ਖੁੱਲ੍ਹੀ ਸੋਚ ਤੇ ਤੰਗ ਸੋਚ ਦੇ ਮਾਲਿਕ ਵਿਅਕਤੀਆਂ ਦੇ ਵਿੱਚ ਅੰਤਰ। ਹੁਣ ਇੱਥੇ ਬੁੱਕ ਦੇ ਵਿੱਚ ਇੱਕ ਐਕਟੀਵਿਟੀ ਦਿੱਤੀ ਹੋਈ ਹੈ, ਜਿਹਦੇ ਤਹਿਤ ਆਪਾਂ ਨੂੰ ਪਤਾ ਲੱਗਦਾ ਹੈ ਕਿ ਹਰ ਇਨਸਾਨ ਦਾ ਆਪਣਾ ਆਪਣਾ ਸੁਭਾਅ ਹੈ, ਹਰ ਇਨਸਾਨ ਦੇ ਆਪਣੇ ਆਪਣੇ ਵਿਚਾਰ ਨੇ। ਜੇਕਰ ਆਪਾਂ ਆਪਣੇ ਆਲੇ ਦੁਆਲੇ ਝਾਤੀ ਮਾਰੀਏ ਤਾਂ ਤੁਹਾਨੂੰ ਹਰ ਕਿਸਮ ਦੀ ਵਿਚਾਰਧਾਰਾ ਵਾਲੇ ਵਿਅਕਤੀ ਮਿਲ ਜਾਣਗੇ। ਕਈ ਵਿਅਕਤੀ ਇਸ ਤਰ੍ਹਾਂ ਦੇ ਹੁੰਦੇ ਹੈ ਜੋ ਸਮੇਂ ਦੇ ਨਾਲ ਪਰਿਵਰਤਨ ਨੂੰ ਮੰਨਣ ਲਈ ਤਿਆਰ ਰਹਿੰਦੇ ਨੇ, ਤਤਪਰ ਰਹਿੰਦੇ ਨੇ, ਤੇ ਕਈ ਵਿਅਕਤੀ ਜਿਹੜੇ ਹੈ ਉਹ ਆਪਣੀ ਸੋਚ ਨੂੰ ਛੱਡਣ ਨੂੰ ਤਿਆਰ ਹੀ ਨਹੀਂ ਹੁੰਦੇ। ਸਮਾਜ ਦੇ ਵਿੱਚ ਹਮੇਸ਼ਾ ਜਿਹੜੇ ਅਗਾਂਹ ਵਧੂ ਸੋਚ ਵਾਲੇ ਵਿਅਕਤੀ ਨੇ, ਉਹ ਪਰਿਵਰਤਨ ਲਿਆਉਣ ਦੇ ਵਿੱਚ ਬਹੁਤ ਸਫਲ ਹੋ ਜਾਂਦੇ ਹੈ। ਹੁਣ ਅੱਜ ਕੱਲ੍ਹ ਹੀ ਦੇਖ ਲਓ, ਪੈਂਡੈਮਿਕ ਦੇ ਦੌਰ ਦੇ ਵਿੱਚ ਆਪਾਂ ਔਨਲਾਈਨ ਕਲਾਸਿਸ ਲਗਾ ਕੇ ਇੱਕ ਇਤਿਹਾਸ ਸਿਰਜਿਆ, ਕਿੰਨਾ ਵੱਡਾ ਹਿਸਟੋਰੀਕਲ ਸਟੈਪ ਹੋਇਆ ਹੈ। ਈਵਨ ਕਿ ਆਪਣਾ ਇਹ ਜਿਹੜਾ ਵਿਸ਼ਾ ਹੈ ਸਵਾਗਤ ਜ਼ਿੰਦਗੀ ਦਾ ਸ਼ੁਰੂ ਹੋਣਾ ਵੀ ਕਿਸੇ ਇਤਿਹਾਸਿਕ ਫੈਸਲੇ ਤੋਂ ਘੱਟ ਨਹੀਂ। ਸੋ ਸਮੇਂ ਦੇ ਨਾਲ ਚੇਂਜਸ ਹੁੰਦੀਆਂ ਰਹਿਣ ਤਾਂ ਹੀ ਵਧੀਆ ਲੱਗਦਾ ਹੈ, ਨਹੀਂ ਤਾਂ ਇੱਕ ਖੜੋਤ ਆ ਜਾਂਦੀ ਹੈ। ਤਾਂ ਕਈ ਵਿਅਕਤੀ ਇਸ ਤਰ੍ਹਾਂ ਦੇ ਹੁੰਦੇ ਹੈ ਜਿਹੜੇ ਆਪਣੀ ਤੰਗ ਸੋਚ ਕਰਕੇ ਆਪਣੇ ਆਪ ਨੂੰ ਹੀ ਬਦਲਣ ਨੂੰ ਤਿਆਰ ਨਹੀਂ ਹੁੰਦੇ, ਤੇ ਉਹਨਾਂ ਦੀ ਉਸ ਤੰਗ ਸੋਚ ਦੇ ਕਾਰਨ ਉਹਨਾਂ ਦੇ ਆਪਣਾ ਨੁਕਸਾਨ ਤਾਂ ਹੁੰਦਾ ਹੀ ਹੈ, ਉਹਨਾਂ ਦੇ ਨਾਲ ਨਾਲ ਉਹਨਾਂ ਦੀ ਫੈਮਿਲੀ ਜਿਹੜੀ ਹੈ ਉਹ ਵੀ ਪਰੇਸ਼ਾਨ ਹੁੰਦੀ ਹੈ। ਹੁਣ ਦੇਖੋ, ਜ਼ਮਾਨਾ ਜਿਹੜਾ ਹੈ ਉਹ ਚੰਨ ਤੇ ਪਹੁੰਚ ਗਿਆ, ਲੇਕਿਨ ਕਈ ਲੋਕਾਂ ਦੀ ਸੋਚ ਹਜੇ ਵੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਉਹ ਸਮੇਂ ਦੇ ਨਾਲ ਨਹੀਂ ਚੱਲ ਪਾਉਂਦੇ। ਜਿਵੇਂ ਕਈ ਲੋਕ ਇਹ ਸੋਚਦੇ ਹੈ ਕਿ ਲੜਕੀਆਂ ਦਾ ਜਿਹੜਾ ਪੜ੍ਹਿਆ ਲਿਖਿਆ ਹੋਣਾ ਠੀਕ ਨਹੀਂ ਹੈ, ਜਾਂ ਕਈ ਸੋਚਦੇ ਹੈ ਕਿ ਲੜਕੀਆਂ ਨੂੰ ਮੁੰਡਿਆਂ ਦੇ ਬਰਾਬਰ ਖੇਡਾਂ ਵਿੱਚ ਜਾਂ ਆਪਣੀ ਕਿੱਤਾ ਚੁਣਨ ਵਿੱਚ ਜਾਂ ਹੋਰ ਕੰਮਾਂ ਦੇ ਵਿੱਚ ਜਿਹੜੀ ਬਰਾਬਰੀ ਦੇਣਾ ਉਹ ਠੀਕ ਨਹੀਂ। ਤਾਂ ਇਹੋ ਜਿਹੀ ਸੋਚ ਜਿਹੜੀ ਹੈ, ਇਹ ਯਕੀਨਨ ਬਦਲਣ ਵਿੱਚ ਹੀ ਫਾਇਦਾ ਹੈ। ਤਾਂ ਇਹੋ ਜਿਹੀ ਸੋਚ ਦੇ ਮਾਲਿਕ ਜਿਹੜੇ ਵਿਅਕਤੀ ਹੁੰਦੇ ਨੇ, ਸੋਚੋ ਕਿ ਉਹਨਾਂ ਦੇ ਘਰ ਦੇ ਕਿੰਨੇ ਪਰੇਸ਼ਾਨ ਹੁੰਦੇ ਹੋਣਗੇ। ਉਹਨਾਂ ਦੇ ਘਰ ਪਰਿਵਾਰ ਦੀਆਂ ਬੇਟੀਆਂ ਜਦੋਂ ਦੇਖਦੀਆਂ ਹੋਣਗੀਆਂ ਕਿ ਉਹਨਾਂ ਦੀਆਂ ਸਹੇਲੀਆਂ ਪੜ੍ਹ ਰਹੀਆਂ ਜਾਂ ਅੱਛੇ ਕਾਲਜ ਜਾ ਰਹੀਆਂ, ਦੂਜੇ ਸ਼ਹਿਰਾਂ 'ਚ ਵੀ ਜਾ ਕੇ ਪੜ੍ਹ ਰਹੀਆਂ ਜਾਂ ਖੇਡਾਂ ਵਿੱਚ ਭਾਗ ਲੈ ਰਹੀਆਂ ਜਾਂ ਨੌਕਰੀ ਕਰ ਰਹੀਆਂ, ਤਾਂ ਉਹਨਾਂ ਦੀ ਮਨੋਦਸ਼ਾ ਕੀ ਹੋਏਗੀ? ਉਹ ਕੀ ਮਹਿਸੂਸ ਕਰਨਗੀਆਂ? ਤਾਂ ਉਸ ਵਿਅਕਤੀ ਦੀ ਸੋਚ ਦੇ ਕਰਕੇ, ਸਿਰਫ ਇੱਕ ਵਿਅਕਤੀ ਦੀ ਸੋਚ ਕਰਕੇ ਉਹਨਾਂ ਦੀ ਫੈਮਿਲੀ ਜਿਹੜੀ ਹੈ, ਫੈਮਿਲੀ ਲਾਈਫ ਹੈ, ਉਹ ਡਿਸਰਪਟ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਹੋਰ ਵੀ ਬੜੀਆਂ ਗੱਲਾਂ ਹੋ ਜਾਂਦੀਆਂ। ਕਈ ਵਿਅਕਤੀ ਨਵੀਂ ਟੈਕਨੋਲੋਜੀ ਦੇ ਨਾਲ ਚੱਲਣ ਨੂੰ ਤਿਆਰ ਨਹੀਂ ਹੁੰਦੇ। ਉਹਨਾਂ ਨੂੰ ਲੱਗਦਾ ਹੈ ਕਿ ਨਹੀਂ, ਅਸੀਂ ਜਿਹੜੇ ਜ਼ਮਾਨੇ 'ਚ ਰਹੇ ਹਾਂ, ਉਹ ਜ਼ਮਾਨਾ ਬਹੁਤ ਵਧੀਆ ਸੀ ਤੇ ਅਸੀਂ ਉਹੋ ਜਿਹੀ ਸੋਚ ਰੱਖਣੀ ਹੈ। ਤਾਂ ਉੱਥੇ ਕੀ ਹੁੰਦਾ ਹੈ ਕਿ ਫੈਮਿਲੀ ਮੈਂਬਰਸ ਪਰੇਸ਼ਾਨ ਹੋ ਜਾਂਦੇ ਆ। ਜਾਂ ਆਪਾਂ ਉਦਾਹਰਨ ਦੇਖਦੇ ਹਾਂ, ਇੱਕ ਬੜੀ ਵਧੀਆ ਉਦਾਹਰਨ ਹੈ ਕਿ ਕਈ ਵਾਰੀ ਇੱਕ ਫੈਮਿਲੀ ਇੱਕ ਜਗ੍ਹਾ ਤੋਂ ਸ਼ਿਫਟ ਹੋ ਕੇ, ਉਸ ਫੈਮਿਲੀ ਦੇ ਮੈਂਬਰਸ ਦੀ ਕਿਸੇ ਦੀ ਨੌਕਰੀ ਕਰਕੇ ਜਾਂ ਕੋਈ ਵੀ ਹੋਰ ਰੀਜ਼ਨ ਕਰਕੇ ਇੱਕ ਜਗ੍ਹਾ ਤੋਂ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਸ਼ਿਫਟ ਕਰ ਰਹੇ ਹੁੰਦੇ ਆ, ਲੇਕਿਨ ਘਰ ਦੇ ਬਜ਼ੁਰਗ ਜਾਂ ਵੱਡੇ ਵਿਅਕਤੀ ਜਿਹੜੇ ਨੇ, ਉਹਨਾਂ ਦੀ ਆਪਣੇ ਘਰ ਦੇ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਹੁੰਦੀ ਹੈ। ਉਹਨਾਂ ਨੇ ਆਪਣਾ ਬਚਪਨ ਉੱਥੇ ਬਿਤਾਇਆ ਹੁੰਦਾ ਹੈ, ਉਹਨਾਂ ਦੀਆਂ ਬੜੀਆਂ ਪੋਜ਼ੀਟਿਵ ਐਸੋਸੀਏਸ਼ਨਸ ਜੁੜੀਆਂ ਹੁੰਦੀਆਂ ਆਪਣੇ ਉਸ ਘਰ ਦੇ ਨਾਲ ਕਿ ਉਹ ਉਸ ਨੂੰ ਛੱਡਣ ਨੂੰ ਤਿਆਰ ਹੀ ਨਹੀਂ ਹੁੰਦੇ। ਤਾਂ ਫੈਮਿਲੀ ਮੈਂਬਰਸ ਬਹੁਤ ਸਮਝਾਉਂਦੇ ਹੈ, ਬਹੁਤ ਕਹਿੰਦੇ ਹੈ ਕਿ ਸਾਡੇ ਨਾਲ ਚੱਲੋ, ਲੇਕਿਨ ਉਹ ਜਾਣ ਨੂੰ ਤਿਆਰ ਨਹੀਂ ਹੁੰਦੇ। ਤਾਂ ਸਿਰਫ ਇੱਕ ਇਨਸਾਨ ਦੇ ਪਿੱਛੇ ਸਾਰੀ ਫੈਮਿਲੀ ਲਾਈਫ ਜਿਹੜੀ ਡਿਸਟਰਬ ਹੁੰਦੀ ਹੈ। ਸਾਰੇ ਉਹਨਾਂ ਨੂੰ ਮਨਾਉਂਦੇ ਆ, ਲੇਕਿਨ ਉਹ ਜਾਣ ਨੂੰ ਤਿਆਰ ਨਹੀਂ ਹੁੰਦੇ। ਇਹ ਬਹੁਤ ਵਧੀਆ ਉਦਾਹਰਣ ਹੈ ਇੱਕ ਨਾ ਬਦਲਣਯੋਗ ਸੋਚ ਦਾ। ਹਾਲਾਂਕਿ ਜੇ ਕੋਈ, ਮਤਲਬ ਇਹ ਨਹੀਂ ਮੈਂ ਕਹਿੰਦੀ ਕਿ ਉਹ ਸਿਆਣੇ ਨਹੀਂ ਹੈ, ਉਹਨਾਂ ਦੀ ਆਪਣੀ ਇਮੋਸ਼ਨ ਹੈ, ਇਮੋਸ਼ਨਲੀ ਬੌਂਡਿੰਗ ਹੈ ਉਹਨਾਂ ਦੀ ਉਸ ਜਗ੍ਹਾ ਦੇ ਨਾਲ। ਲੇਕਿਨ ਜੋ ਵਿਅਕਤੀ ਪਰਿਵਰਤਨ ਦੇ ਨਾਲ ਚੱਲਦਾ ਹੈ, ਉਹ ਹਮੇਸ਼ਾ ਇਹ ਸੋਚਦਾ ਹੈ ਕਿ ਮੈਂ ਆਪਣੀ ਸਾਰੀ ਉਮਰ ਚਲੋ ਇੱਥੇ ਬਿਤਾਈ ਹੈ, ਲੇਕਿਨ ਅੱਜ ਟਾਈਮ ਮੇਰੇ ਬੱਚਿਆਂ ਦੇ ਸੈੱਟ ਹੁੰਦਾ ਹੈ, ਤਾਂ ਕਿਉਂ ਨਾ ਮੈਂ ਆਪਣੇ ਬੱਚਿਆਂ ਦੇ ਨਾਲ ਜਾ ਕੇ ਰਹਾਂ, ਉਹਨਾਂ ਨੂੰ ਵੀ ਅੱਛਾ ਵੀ ਲੱਗੇਗਾ, ਠੀਕ ਹੈ ਨਾ? ਤੇ ਲੇਕਿਨ ਜੇ ਇੱਕ ਬੰਦਾ ਜਿੱਦ ਫੜ ਕੇ ਬੈਠਾ ਕਿ ਮੈਂ ਤਾਂ ਜੀ ਇਹ ਘਰ ਛੱਡ ਕੇ ਨਹੀਂ ਜਾਣਾ ਜਾਂ ਘਰ ਨੂੰ ਮਤਲਬ ਕਿ ਮੈਂ ਨਹੀਂ ਛੱਡਣਾ, ਤਾਂ ਉਹਦੇ ਨਾਲ ਦੇਖੋ ਸਾਰੇ ਡਿਸਟਰਬ ਹੋ ਜਾਂਦੇ ਆ।
ਹਾਂਜੀ, ਤਾਂ ਇੱਥੇ ਐਕਟੀਵਿਟੀ ਇਹ ਸੀਗੀ ਕਿ ਤੁਸੀਂ ਆਪਣੇ ਆਲੇ ਦੁਆਲੇ, ਭਾਵੇਂ ਆਂਢ ਗੁਆਂਢ, ਫੈਮਿਲੀ ਮੈਂਬਰਸ, ਰਿਸ਼ਤੇਦਾਰ, ਚਾਰ ਵਿਅਕਤੀਆਂ ਦੇ ਜਿਹੜੇ ਸੁਭਾਅ ਬਾਰੇ ਨੋਟ ਕਰਕੇ ਲਿਆਉਣਾ ਸੀ। This was a survey activity. ਤੇ ਉਹਦੇ 'ਚ ਤੁਸੀਂ ਕਰਨਾ ਕੀ ਸੀਗਾ ਕਿ ਕੋਈ ਚਾਰ ਵਿਅਕਤੀ, ਉਹਨਾਂ ਦੇ ਨਾਮ ਤੇ ਉਹਨਾਂ ਦੀ ਸ਼ਖਸੀਅਤ ਦੇ ਕਿਹੜੇ-ਕਿਹੜੇ ਗੁਣ ਨੇ ਜਾਂ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ, ਕੀ ਉਹ ਪਰਿਵਰਤਨ ਨੂੰ ਜਲਦੀ ਅਸੈਪਟ ਕਰਦੇ ਹੈ ਜਾਂ ਕੀ ਉਹ ਸਮੇਂ ਦੇ ਨਾਲ ਬਦਲਣ ਨੂੰ ਤਿਆਰ ਨਹੀਂ ਹੈ, ਤਾਂ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ। ਤੇ ਇੱਕ ਸੀਗਾ ਕਿ ਉਹਨਾਂ ਦੀ ਪਰਸਨੈਲਿਟੀ ਦਾ ਸਭ ਤੋਂ ਕੀ ਮਹੱਤਵਪੂਰਨ ਪੱਖ ਹੈ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ ਹੈ ਤੇ ਤੁਸੀਂ ਉਹਨਾਂ ਵਰਗੇ ਬਣਨਾ ਚਾਹੁੰਦੇ ਹੋ। ਤਾਂ ਕਿਉਂਕਿ ਅੱਜ ਕੱਲ੍ਹ ਕੋਵਿਡ ਦਾ ਟਾਈਮ ਹੈ, ਤਾਂ ਸਰਵੇ ਵਾਸਤੇ ਤਾਂ ਨਹੀਂ ਅਸੀਂ ਤੁਹਾਨੂੰ ਕਵਾਂਗੇ, ਕਿਉਂਕਿ ਆਨਲਾਈਨ ਮੋਡ ਰਾਹੀਂ ਹੀ ਅਸੀਂ ਪੜ੍ਹ ਵੀ ਰਹੇ ਹਾਂ। ਤਾਂ ਇਹ ਤੁਸੀਂ ਵੈਸੇ ਹੀ ਆਪਣੀ ਸੂਝ-ਬੂਝ ਦੇ ਨਾਲ ਤੁਸੀਂ ਚਾਰ ਵਿਅਕਤੀਆਂ ਬਾਰੇ ਆਪਣੇ ਵਿਚਾਰ ਜਿਹੜੇ ਨੇ ਉਹ ਦੱਸ ਸਕਦੇ ਹੋ। ਇਸ ਬੁੱਕ ਦੇ ਵਿੱਚ ਦਿੱਤਾ ਹੋਇਆ ਜਿਹੜਾ ਟੇਬਲ ਹੈ, ਉਹ ਤੁਸੀਂ ਕੰਪਲੀਟ ਕਰ ਸਕਦੇ ਹੋ ਆਪਣੇ ਵਿਊਜ਼ ਉਹਦੇ 'ਚ ਲਿਖ ਕੇ। ਸੋ ਕਈ ਇਨਸਾਨ ਇਸ ਤਰ੍ਹਾਂ ਦੀ ਸ਼ਖਸੀਅਤ ਦੇ ਮਾਲਿਕ ਹੁੰਦੇ ਹੈ ਕਿ ਉਹ ਆਪਣੇ ਸੁਭਾਅ ਕਾਰਨ ਜਾਂ ਆਪਣੀ ਇੱਕ ਲਗਨ ਕਰਕੇ, ਇੱਕ ਪੱਕੇ ਇਰਾਦੇ ਕਰਕੇ ਸਮਾਜ ਸਿਰਜਣ ਦੇ ਵੀ ਕਾਬਿਲ ਹੁੰਦੇ ਹੈ, ਇਤਿਹਾਸ ਸਿਰਜਣ ਦੇ ਕਾਬਿਲ ਹੁੰਦੇ ਹੈ। ਜੇਕਰ ਅਸੀਂ ਝਾਤੀ ਮਾਰੀਏ ਆਪਣੇ ਇਤਿਹਾਸ ਦੇ ਵਿੱਚ, ਤਾਂ ਅਸੀਂ ਦੇਖਦੇ ਹਾਂ ਕਿ ਕਈ ਫਰੀਡਮ ਫਾਈਟਰਸ ਹੋਏ ਆ, ਆਜ਼ਾਦੀ ਘੁਲਾਟੀਏ ਹੋਏ ਆ, ਜਿਨ੍ਹਾਂ ਨੇ ਆਪਣੀ ਸੋਚ, ਆਪਣੀ ਜਿੱਦ ਦੇ ਕਰਕੇ ਆਪਾਂ ਨੂੰ ਉਹ ਆਜ਼ਾਦੀ ਦਿਵਾਈ ਜਿਹਦੀ ਅਸੀਂ ਅੱਜ ਮਾਣ ਰਹੇ ਹਾਂ। ਇੱਥੇ ਕੁਐਸਚਨ ਇਹ ਪੈਦਾ ਹੁੰਦਾ ਹੈ ਕਿ ਜੇ ਉਹ ਮਹਾਪੁਰਸ਼, ਜੇਕਰ ਉਹ ਮਹਾਨ ਸ਼ਖਸੀਅਤਾਂ ਇਸ ਤਰ੍ਹਾਂ ਦੇ ਸੁਭਾਅ ਦੇ ਧਾਰਨੀ ਨਾ ਹੁੰਦੇ, ਤਾਂ ਕੀ ਅੱਜ ਸਾਡੇ ਸਮਾਜ ਦੀ ਉਹ ਤਸਵੀਰ ਹੋਣੀ ਸੀ ਜੋ ਅੱਜ ਹੈ? ਇਸ ਤੋਂ ਇਲਾਵਾ ਪੁਰਾਣੇ ਟਾਈਮ ਦੇ ਵਿੱਚ ਜੋ ਸਮਾਜ ਦੇ ਵਿੱਚ ਕੁਰੀਤੀਆਂ ਫੈਲੀਆਂ ਹੋਈਆਂ ਸੀ, ਭਾਵੇਂ ਉਹ ਔਰਤਾਂ ਦੇ ਸਮਾਜ ਦੇ ਵਿੱਚ ਸਥਾਨ ਦੀ ਗੱਲ ਹੋਵੇ, ਭਾਵੇਂ ਜਾਤ ਪਾਤ ਨਾਲ ਸੰਬੰਧਿਤ ਹੋਵੇ ਜਾਂ ਬਾਲ ਵਿਵਾਹ, ਵਿਧਵਾ ਵਿਵਾਹ ਆਦਿ ਵਰਗੀਆਂ ਕੁਰੀਤੀਆਂ ਹੋਣ, ਤਾਂ ਜੇਕਰ ਸਾਡੇ great people, great social reformers ਅਗਰ ਸਾਹਮਣੇ ਨਾ ਆਉਂਦੇ, ਤਾਂ ਕੀ ਉਹ ਕੁਰੀਤੀਆਂ ਅੱਜ ਸਮਾਜ ਦੇ ਵਿੱਚੋਂ ਦੂਰ ਹੋਣੀਆਂ ਸੀ? ਸੋ ਕੋਈ ਵੀ ਸਮਾਜ ਅਗਰ ਤਰੱਕੀ ਕਰਨਾ ਚਾਹੁੰਦਾ ਹੈ, ਤਾਂ ਪਰਿਵਰਤਨ ਦਾ ਹੱਸ ਕੇ ਸਵਾਗਤ ਕਰੇ, ਫਿਰ ਹੀ ਇਹ ਸੰਭਵ ਹੈ। ਕਿਉਂਕਿ ਇੱਕ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਰੀਤੀ ਰਿਵਾਜ ਜਾਂ ਇੱਕ ਸਮੇਂ ਜੋ ਪਰੰਪਰਾਵਾਂ ਚੱਲ ਰਹੀਆਂ ਹੁੰਦੀਆਂ, ਉਹ ਦੂਜੇ ਸਮੇਂ ਦੇ ਲਈ ਉਹ ਬਿਲਕੁਲ ਵੀ ਠੀਕ ਨਹੀਂ ਮੰਨੀਆਂ ਜਾ ਸਕਦੀਆਂ।
ਤੋ ਪਰਿਵਰਤਨ ਜਿਹੜਾ ਇਹ ਕੁਦਰਤ ਦਾ ਨਿਯਮ ਹੈ, ਇਹ ਚਲਦੇ ਰਹਿਣਾ ਚਾਹੀਦਾ ਹੈ। ਜੇ ਆਪਾਂ ਗੱਲ ਕਰਦੇ ਹਾਂ ਪਰਿਵਰਤਨ ਦੀ, ਹੁਣ ਜੋ ਵਿਅਕਤੀ ਹੱਸ ਕੇ ਪਰਿਵਰਤਨ ਦੇ ਨਾਲ ਆਪਣੇ ਆਪ ਨੂੰ ਢਾਲ ਲੈਂਦੇ ਆ, ਉਹ ਵਿਅਕਤੀ ਵਿਸ਼ਾਲ ਦ੍ਰਿਸ਼ਟੀਕੋਣ ਦੇ ਮਾਲਿਕ ਹੁੰਦੇ ਆ। ਹੁਣ ਇੱਥੇ ਕੁਐਸਚਨ ਇਹ ਵੀ ਹੈ ਕਿ ਜੇਕਰ ਅਸੀਂ ਇਹ ਮੰਨ ਕੇ ਚੱਲੀਏ ਕਿ ਜਿਹੜਾ ਵਿਅਕਤੀ ਸਮੇਂ ਦੇ ਨਾਲ ਨਹੀਂ ਬਦਲਦਾ, ਉਹ ਹਮੇਸ਼ਾ ਨੈਗੇਟਿਵ ਹੀ ਹੁੰਦਾ ਹੈ, ਤਾਂ ਉਹ ਵੀ ਗਲਤ ਹੋਏਗਾ, ਕਿਉਂਕਿ ਸਮਾਜ ਦੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਫੈਲੀਆਂ ਹੁੰਦੀਆਂ, ਜਿਵੇਂ ਰਿਸ਼ਵਤਖੋਰੀ ਹੈ ਜਾਂ ਦਾਜ ਦੀ ਪ੍ਰਥਾ ਹੈ ਜਾਂ ਨਸ਼ਿਆਂ ਦੀ ਜਿਹੜੀ ਹੈ ਚੱਲ ਰਹੀ ਕੁਰੀਤੀ। ਤਾਂ ਇਸ ਤਰ੍ਹਾਂ ਦੀਆਂ ਕੁਰੀਤੀਆਂ ਦੇ ਨਾਲ ਜੇ ਕੋਈ ਵਿਅਕਤੀ ਆਪਣੇ ਆਪ ਨੂੰ ਇਹਨਾਂ ਤੋਂ ਬਚਾ ਕੇ ਰੱਖਦਾ ਹੈ, ਤਾਂ ਆਪਣੇ ਆਪ ਨੂੰ ਸਮੇਂ ਦੇ ਨਾਲ ਨਹੀਂ ਢਾਲਦਾ, ਤਾਂ ਆਪਾਂ ਲੋਕ ਇਹ ਨਹੀਂ ਕਵਾਂਗੇ ਕਿ ਉਹ ਮਾੜੀ ਸ਼ਖਸੀਅਤ ਦਾ ਵਿਅਕਤੀ ਹੈ। ਅਗਰ ਤੁਹਾਡੇ ਦੋਸਤ ਮਿੱਤਰ ਕੋਈ ਗਲਤ ਕੰਮ ਕਰ ਰਹੇ ਹੈ ਤੇ ਤੁਹਾਨੂੰ ਵੀ ਉਕਸਾ ਰਹੇ ਹੈ ਕਿ ਤੁਸੀਂ ਵੀ ਇਹ ਕੰਮ ਕਰਨੇ ਹੈ, ਤੇ ਜੇ ਤੁਸੀਂ ਉਹਨਾਂ ਦੇ ਨਾਲ ਪੀਅਰ ਪ੍ਰੈਸ਼ਰ 'ਚ ਆ ਕੇ ਉਹ ਕੰਮ ਕਰਨ ਲੱਗ ਜਾਂਦੇ ਹੋ ਤੇ ਤੁਹਾਡੀ ਸੋਚ ਜਿਹੜੀ ਹੈ ਬੜੀ ਵਿਸ਼ਾਲ ਹੋ ਗਈ। ਨਹੀਂ, ਤੁਹਾਡੀ ਪਰਸਨੈਲਿਟੀ ਕਿੰਨੀ ਸਟਰੋਂਗ ਹੈ, ਉਹ ਕਾਊਂਟ ਕਰਦੀ ਹੈ ਉਸ ਜਗ੍ਹਾ ਤੇ। ਮੈਨੂੰ ਯਾਦ ਹੈ, ਮੈਂ ਇੱਕ ਵਾਰੀ ਆਪਣੇ ਸਕੂਲ ਵੱਲ ਜਾ ਰਹੀ ਸੀ, ਤਾਂ ਜਦੋਂ ਹੀ ਮੈਂ ਬੱਸ ਸਟੈਂਡ ਤੇ ਉਤਰੀ, ਉੱਥੇ ਤਿੰਨ ਚਾਰ ਬੱਚੇ ਬੈਠੇ ਸੀ ਮੇਰੇ ਸਕੂਲ ਦੇ। ਉਹਨਾਂ ਚੋਂ ਦੂਰੋਂ ਮੈਨੂੰ ਇੱਕ ਬੱਚਾ ਨਜ਼ਰ ਆਇਆ ਕਿ ਉਹਦੇ ਹੱਥ 'ਚ ਸਿਗਰਟ ਹੈ ਔਰ ਮੈਨੂੰ ਪਤਾ ਲੱਗ ਗਿਆ ਕਿ ਹੀ ਸਮੋਕਿੰਗ। ਮੈਂ ਉਹਦੇ ਕੋਲ ਜਦੋਂ ਗਈ, ਉਦੋਂ ਉਹਨੂੰ ਪਤਾ ਚੱਲ ਗਿਆ ਸੀ ਕਿ ਮੈਡਮ ਜਿਹੜੇ ਆ ਉਹ ਆ ਗਏ ਹੋਏ ਆ ਕੋਲੇ। ਤਾਂ ਉਹਨੇ ਜਿਹੜੀ ਆਪਣੀ ਸਿਗਰਟ ਸੀਗੀ ਉਹ ਲੁਕਾਉਣ ਦੀ ਕੋਸ਼ਿਸ਼ ਕਰ ਲਈ। ਤਾਂ ਫਿਰ ਮੈਂ ਬਸ ਉਹਨੂੰ ਇੰਨੀ ਗੱਲ ਕਹੀ ਕਿ ਬੇਟਾ, ਸਕੂਲ ਨਹੀਂ ਜਾਣਾ? ਸਕੂਲ ਦਾ ਟਾਈਮ ਹੋਇਆ ਹੋਇਆ, ਤੁਸੀਂ ਬੱਸ ਸਟੈਂਡ ਤੇ ਬੈਠੇ ਹੋ। ਔਰ ਉਹ ਬੱਚਾ ਮੇਰੇ ਕੋਲ ਸਕੂਲ ਆ ਗਿਆ, ਕਲਾਸ 'ਚ ਆਇਆ। ਉਸ ਤੋਂ ਬਾਅਦ ਫ੍ਰੀ ਪੀਰੀਅਡ 'ਚ ਉਹਨੇ ਦੇਖਿਆ ਕਿ ਮੈਡਮ ਬੈਠੇ ਹੈ। He came to me, ਕਹਿੰਦਾ, "ਮੈਡਮ, ਸੌਰੀ।" ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਕੀ ਹੋ ਗਿਆ ਬੇਟੇ?" ਕਹਿੰਦਾ, "ਮੈਡਮ, ਤੁਸੀਂ ਦੇਖ ਲਿਆ ਸੀ ਮੈਨੂੰ, ਮੈਂ ਸਿਗਰਟ ਪੀ ਰਿਹਾ ਸੀ।" ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ, "ਬੇਟਾ, ਤੁਸੀਂ ਜਿਸ ਉਮਰ 'ਚ ਹੋ, ਹੋ ਸਕਦਾ ਤੁਹਾਨੂੰ ਲੱਗਦਾ ਹੋਵੇ ਕਿ ਤੁਸੀਂ ਸਹੀ ਕਰ ਰਹੇ ਹੋ, ਪਰ ਇੱਕ ਵਾਰੀ ਤੁਸੀਂ ਇਹ ਗੱਲ ਫੀਲ ਕੀਤੀ, ਮੈਨੂੰ ਇਹ ਬੜੀ ਖੁਸ਼ੀ ਹੈ ਕਿ ਤੁਸੀਂ ਮਹਿਸੂਸ ਕਰ ਲਿਆ ਕਿ ਮੈਂ ਗਲਤ ਹਾਂ।" ਔਰ ਉਹ ਬੱਚੇ ਨੇ ਕੀ ਕਹਿੰਦਾ ਮੈਨੂੰ ਅੱਗੋਂ, ਕਹਿੰਦਾ, "ਮੈਡਮ, ਮੇਰੇ ਦੋਸਤ ਮਿੱਤਰ ਜਿਹੜੇ ਨੇ ਉਹ ਪੀਂਦੇ ਆ, ਸਿਗਰਟ ਪੀਂਦੇ ਆ, ਔਰ ਜਿਹੜੇ ਜਿਹੜੇ ਬੱਚੇ ਸਿਗਰਟ ਨਹੀਂ ਪੀਂਦੇ, ਉਹ ਫਿਰ ਉਸ ਗਰੁੱਪ 'ਚ ਉਹਨਾਂ ਨੂੰ ਸ਼ਾਮਿਲ ਨਹੀਂ ਕਰਦੇ।
ਤਾਂ ਮੈਂ ਫਿਰ ਉਹਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ, ਬੇਟਾ, ਆਪਣੇ ਸਿਧਾਂਤ, ਆਪਣਾ ਸੁਭਾਅ ਨਹੀਂ ਛੱਡੀਦਾ ਹੁੰਦਾ। ਜਿੰਨਾ ਮਰਜ਼ੀ ਕੋਈ ਪ੍ਰੈਸ਼ਰ ਪਾਵੇ, ਜਿੰਨਾ ਮਰਜ਼ੀ ਕੋਈ ਤੁਹਾਡੇ ਤੇ ਜ਼ੋਰ ਪਾਵੇ। ਵਿਸ਼ਾਲ ਦ੍ਰਿਸ਼ਟੀਕੋਣ ਦਾ ਮਤਲਬ ਇੱਥੇ ਇਹ ਵੀ ਹੈ ਕਿ ਜੇ ਤੁਸੀਂ ਕੋਈ ਗੱਲ ਨੂੰ ਮਹਿਸੂਸ ਕਰਦੇ ਹੋ ਕਿ ਇਹ ਗਲਤ ਹੈ, ਤਾਂ ਖੁੱਲ੍ਹ ਕੇ ਉਹਦਾ ਵਿਰੋਧ ਵੀ ਕਰੋ। ਤਾਂ ਇਸੇ ਸਬੰਧ ਦੇ ਵਿੱਚ ਤੁਹਾਡੀ ਕਿਤਾਬ ਦੇ ਵਿੱਚ ਇੱਕ ਮੈਂ ਐਕਟੀਵਿਟੀ ਪਾਈ ਸੀਗੀ। ਆਪਣੇ ਆਲੇ ਦੁਆਲੇ ਝਾਤੀ ਮਾਰ ਕੇ ਦੇਖਣਾ ਹੈ ਕਿ ਸਮਾਜ ਦੇ ਵਿੱਚ ਆਲੇ ਦੁਆਲੇ 'ਚ ਕੀ ਕੁਝ ਗਲਤ ਚੱਲ ਰਿਹਾ ਹੈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਤਾਂ ਇੱਥੇ ਐਕਟੀਵਿਟੀ ਇਹ ਸੀਗੀ ਕਿ ਸਾਰੀ ਕਲਾਸ ਨੂੰ ਚਾਰ ਗਰੁੱਪਸ 'ਚ ਵੰਡ ਦਿੱਤਾ ਜਾਣਾ ਸੀਗਾ ਔਰ ਹਰ ਗਰੁੱਪ ਨੂੰ ਵਿਚਾਰ ਲਿਖਣ ਲਈ ਕਹੇ ਜਾਣੇ ਸੀ ਕਿ ਤੁਸੀਂ ਦੱਸੋ ਕਿ ਤੁਹਾਡੇ ਖਿਆਲ ਦੇ ਵਿੱਚ ਕੀ ਕੀ ਬੁਰਾਈਆਂ ਜਿਹੜੀਆਂ ਨੇ ਉਹ ਚੱਲ ਰਹੀਆਂ, ਜਿਹੜੀਆਂ ਕਿ ਤੁਸੀਂ ਬਦਲਣਾ ਚਾਹੋਗੇ। ਤੇ ਉਸ ਤੋਂ ਬਾਅਦ ਨਾਲ ਹੀ ਤੁਸੀਂ ਆਪਣੇ ਸੁਝਾਅ ਦੇਣੇ ਸੀ ਕਿ ਤੁਸੀਂ ਉਹਨਾਂ ਨੂੰ ਬਦਲਣ ਵਾਸਤੇ ਕਿਵੇਂ ਯਤਨ ਕਰੋਗੇ। ਸੋ ਮੈਨੂੰ ਉਮੀਦ ਹੈ ਕਿ ਅੱਜ ਦੇ ਇਸ ਸੈਸ਼ਨ ਦਾ ਤੁਹਾਨੂੰ ਫਾਇਦਾ ਹੋਇਆ ਹੋਵੇਗਾ। ਤੁਸੀਂ ਆਪਣੇ ਆਪ ਨੂੰ ਸਮਾਜ ਦੇ ਵਿੱਚ ਤੇ ਨਵਾਂ ਸਮਾਜ ਸਿਰਜਣ ਦੇ ਵਿੱਚ ਬਹੁਤ ਅਹਿਮ ਰੋਲ ਅਦਾ ਕਰਨਾ ਹੈ ਤੇ ਪਰਿਵਰਤਨ ਨੂੰ ਖੁੱਲ੍ਹੇ ਦਿਲ ਨਾਲ ਸਵੀਕਾਰ ਵੀ ਕਰਨਾ ਹੈ ਤੇ ਜੇ ਕੋਈ ਤੰਗ ਸੋਚ ਦਾ ਮਾਲਿਕ ਹੈ, ਉਹਨੂੰ ਵੀ ਨਾਲ ਲੈ ਕੇ ਚੱਲਣਾ ਹੈ ਤੇ ਉਹਨੂੰ ਵੀ ਤੁਸੀਂ ਸਮਝਾਉਣਾ ਹੈ। So thank you all.